ਹਾਂਜੀ। ਤੁਸੀਂ ਨਾ ਪਰਵਾਹ ਨਾ ਕਰਿਆ ਕਰੋ ਕਿਸੇ ਦੀ ਵੀ। ਜੇ ਤੁਸੀਂ ਆਖੋ ਨਾ ਦੁਨੀਆ ਦੇ ਵਿੱਚ ਸਾਰੇ ਆਪਦੇ ਆ, ਕੋਈ ਨਹੀਂ ਇੱਥੇ ਆਪਦਾ। ਸਭ ਮਤਲਬ ਕੱਢ ਕੇ ਪਾਸੇ ਹੋ ਜਾਂਦੇ ਆ। ਕੌਣ ਕਿਸੇ ਦਾ ਕੋਈ ਨਹੀਂ ਬਣਦਾ, ਇੱਕ ਸੱਚੇ ਪਾਤਸ਼ਾਹ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ ਕੋਈ ਨਹੀਂ ਬਣਦਾ। ਅਤੇ ਅੱਗੇ ਮੈਂ ਵੀ ਟੈਨਸ਼ਨ ਲੈਂਦੀ ਹੁੰਦੀ ਸੀ ਵੀ ਉਹ ਵੀ ਸਾਡਾ ਆਪਦਾ, ਉਹ ਵੀ ਸਾਡਾ ਆਪਦਾ। ਅਤੇ ਹੁਣ ਜਿਵੇਂ ਜਿਵੇਂ ਉਮਰ ਵੱਧਦੀ ਜਾਂਦੀ ਹੈ, ਹੈ ਨਾ, ਉਵੇਂ ਉਵੇਂ ਪਤਾ ਲੱਗਦਾ ਜਾਂਦਾ ਵੀ ਕੋਈ ਨਹੀਂ ਇੱਥੇ ਕਿਸੇ ਦਾ ਵੀ, ਹੈ ਨਾ। ਅਤੇ ਅੱਗੇ ਕਹਿ ਦਈਦਾ ਸੀ ਉਹ ਫਲਾਨਾ ਉੱਠ ਗਿਆ, ਸਾਨੂੰ ਨਾਲ ਨਹੀਂ ਲੈ ਕੇ ਗਿਆ, ਫਲਾਨਾ ਉੱਠ ਗਿਆ, ਸਾਨੂੰ ਨਾਲ ਨਹੀਂ ਲੈ ਕੇ ਗਿਆ। ਅਤੇ ਹੁਣ ਆਪਾਂ ਕਦੇ ਪਰਵਾਹ ਹੀ ਨਹੀਂ ਸਮਝੀ, ਪਰਵਾਹ ਹੀ ਨਹੀਂ ਸਮਝੀ। ਕਿਉਂ? ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਨਹੀਂ ਬਣਦਾ। ਕਿੰਨਾ ਮਰਜ਼ੀ ਕਿਸੇ ਦਾ ਕਰਕੇ ਦੇਖ ਲਓ, ਚੰਗਾ ਬਣ ਜਾਓ, ਕੋਈ ਨਹੀਂ ਦੁਨੀਆ ਚੰਗੇ ਹੋਣ ਦਾ ਨਾ ਤਾਂ ਸਰਟੀਫਿਕੇਟ ਦੇਵੇ ਅਤੇ ਨਾ ਹੀ ਤੁਹਾਨੂੰ ਚੰਗਾ ਕਵੇ। ਭਾਵੇਂ ਤੁਸੀਂ ਧੌਣ ਵਢਾ ਦਿਓ ਤਾਂ ਵੀ ਨਹੀਂ ਕਿਸੇ ਨੇ ਚੰਗੇ ਕਹਿਣਾ। ਅਤੇ ਨਾ ਕਿਸੇ ਦੀ ਟੈਨਸ਼ਨ ਫਰੀ ਦੀ ਲਿਆ ਕਰੋ। ਅੱਗੇ ਟੈਨਸ਼ਨਾਂ ਤਾਂ ਬਹੁਤ ਆਪਣੋ ਆਪਣੀਆਂ ਸੂਤ ਨਹੀਂ ਆਉਂਦੀਆਂ, ਐਵੇਂ ਲੋਕਾਂ ਦੀਆਂ ਟੈਨਸ਼ਨਾਂ ਚੱਕੀ ਫਿਰੋ ਵੀ ਸਾਨੂੰ ਇਹ ਨਾਲ ਨਹੀਂ ਲੈ ਕੇ ਗਿਆ, ਨਾਲ ਨਹੀਂ ਲੈ ਕੇ ਗਿਆ। ਜੇ ਆਪਾਂ ਕਿਸੇ ਨੂੰ ਨਾਲ ਲੈ ਕੇ ਤੁਰ ਵੀ ਪਵਾਂਗੇ, ਇਮਾਨਦਾਰ ਸਮਝ ਕੇ ਆਪਾਂ ਨਾਲ ਲੈ ਕੇ ਤੁਰ ਪਾਂਗੇ ਕਿਸੇ ਨੂੰ, ਅਤੇ ਹੋ ਸਕਦਾ ਵੀ ਦਸੇ ਦਸ ਬੰਦੇ ਆਪਾਂ ਨਾਲ ਲੈ ਜਾਈਏ, ਉਡੀਕਦੇ ਰਹੀਏ ਆਪਾਂ ਉਹਦਾ ਆਸਰਾ ਤੱਕ ਗਏ, ਉਹਦਾ ਆਸਰਾ ਤੱਕ ਗਏ ਵੀ ਆਪਾਂ ਨਾਲ ਲੈ ਕੇ ਚੱਲੇ ਹਾਂ, ਹੈ ਨਾ, ਆਪਣਾ ਆਸਰਾ। ਅਤੇ ਜੇ ਹੋ ਸਕਦਾ ਵੀ ਉਹ ਦਸੇ ਬੇਈਮਾਨ ਨਿਕਲ ਜਾਣ ਅਤੇ ਫਿਰ ਆਪਣਾ ਕੀ ਬਣੇ? ਜਦੋਂ ਆਪਾਂ ਇਕੱਲੇ ਆਏ ਹਾਂ, ਇਕੱਲੇ ਹੀ ਜਾਣਾ ਅਤੇ ਇਕੱਲੇ ਹੀ ਜੂਝਣਾ, ਅਤੇ ਫਿਰ ਆਪਾਂ ਭੀੜ ਕਿਉਂ ਕਰਨੀ ਆ, ਕਿਉਂ ਟੈਨਸ਼ਨ ਲੈਣੀ ਆ ਵੀ ਮੈਨੂੰ ਉਹ ਨਹੀਂ ਨਾਲ ਲੈ ਕੇ ਗਿਆ, ਉਹ ਮੇਰਾ ਆਪਦਾ ਸੀ, ਮੇਰਾ ਉਹ ਨਾਲ ਨਹੀਂ ਲੈ ਕੇ ਗਿਆ ਮੈਨੂੰ। ਨਾ ਟੈਨਸ਼ਨ ਨਾ ਲਿਆ ਕਰੋ, ਐਵੇਂ ਵਧੀਆ ਖੁਸ਼ਹਾਲ ਜ਼ਿੰਦਗੀ ਜੀਆ ਕਰੋ, ਆਪਦੇ ਪਰਿਵਾਰ 'ਚ ਖੁਸ਼ ਰਿਹਾ ਕਰੋ, ਆਪਦੇ ਪਰਿਵਾਰ ਤੱਕ ਸੀਮਿਤ ਰੱਖਿਆ ਕਰੋ। ਕੋਈ ਕਿਸੇ ਦਾ ਬਣਦਾ ਨਹੀਂ ਅਤੇ ਆਪਦੇ ਕੋਲੇ ਹੈਗੀ ਆ ਤਾਂ ਖਾ ਲਾ, ਕੋਈ ਪੁੱਛਦਾ ਨਹੀਂ। ਮਸਾਲੇ ਲਾ ਲਾ ਕੇ, ਵਧਾ ਵਧਾ ਕੇ ਗੱਲਾਂ ਤਾਂ ਕਰਨਗੇ, ਜ਼ਖਮਾਂ 'ਤੇ ਮਿਰਚਾਂ ਤਾਂ ਜ਼ਰੂਰ ਲਾਉਣਗੇ, ਜ਼ਖਮਾਂ 'ਤੇ ਮਲਮ ਪੱਟੀ ਲਾਉਣ ਵਾਲਾ ਕੋਈ ਨਹੀਂ ਆਪਣੇ ਕੋਲੇ ਆਉਂਦਾ। ਅਤੇ ਜ਼ਖਮਾਂ 'ਤੇ ਮਿਰਚਾਂ ਲਾਉਣ ਵਾਲੇ ਤਾਂ ਬਥੇਰੇ ਆਉਣਗੇ, ਚੇੜ ਚੇੜ ਕੇ ਗੱਲਾਂ ਵੀ ਕਰਨਗੇ, ਅਤੇ ਪਰ ਕੀ ਲੈਣਾ ਆਪਾਂ ਵੀ ਤੇ ਇਹ ਵੀ ਤੇਰਾ ਟੈਨਸ਼ਨ ਨਾ ਲਿਆ ਕਰੋ ਵੀ ਅਸੀਂ ਇਕੱਲੇ ਹਾਂ। ਇਕੱਲੇ ਤਾਂ ਪਰਮਾਤਮਾ ਨਾਲ ਆ। ਅਤੇ ਆਪਦੇ ਘਰੇ ਮੌਜ ਨਾਲ ਮੌਜ ਮਸਤੀ 'ਚ ਰਿਹਾ ਕਰੋ, ਆਪਦਾ ਜਿਹੜਾ ਕੁਛ ਜੀਅ ਕਰਦਾ ਖਾ ਖਾਇਆ ਕਰੋ, ਬਣਾ ਕੇ ਖਾਇਆ ਕਰੋ, ਬੜਾ ਸਕੂਨ ਆਉਂਦਾ। ਜੇ ਮੈਂ ਇਕੱਲੀ ਜਿਹੀ ਹੁੰਦੀ ਹਾਂ ਨਾ, ਚਾਹ ਬਣਾ ਲੈਂਦੀ ਹਾਂ ਆਪਦੀ, ਪੀ ਲੈਂਦੀ ਹਾਂ, ਜਾਂ ਕੌਫੀ ਬਣਾ ਕੇ ਪੀ ਲੈਂਦੀ, ਮੈਨੂੰ ਬੜਾ ਸਕੂਨ ਆਉਂਦਾ। ਇਕੱਲੇ ਦੀ ਟੈਨਸ਼ਨ ਨਾ ਲਿਆ ਕਰੋ। ਇਕੱਲੇ ਆਪਾਂ ਆਏ ਹਾਂ ਅਤੇ ਇਕੱਲੇ ਹੀ ਜਾਣਾ, ਅਤੇ ਨਾ ਕੋਈ ਕੱਲ ਨਾਲ ਸਾਥ ਮਰਿਆ ਅਤੇ ਨਾ ਕਿਸੇ ਨੇ ਮਰਨਾ, ਅਤੇ ਟੈਨਸ਼ਨ ਨਾ ਲਿਆ ਕਰੋ ਅਤੇ ਇਹ ਟੈਨਸ਼ਨ ਛੱਡ ਦਿਓ ਵੀ ਸਾਡਾ ਕੋਈ ਹੈਗਾ ਦੁਨੀਆ 'ਤੇ। ਅਤੇ ਜੇ ਕੋਈ ਵੀਡੀਓ ਚੰਗੀ ਲੱਗੀ ਤਾਂ ਲਾਇਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।